ਦੇਖੋ, ਸਿੰਪਲ ਸਟੋਰੀ ਆ। ਖਾਲਸੇ ਨੇ ਨਾ ਤਾਂ ਲਾਇਸੈਂਸ ਲੈਣਾ, ਅਸਲਾ ਰੱਖਣਾ ਆਪਦੇ ਹਿਸਾਬ ਨਾਲ, ਜਾਂ ਮਸ਼ੀਨ ਗਨ ਰੱਖੇ ਚਾਹੇ ਅਸਲੀ ਮੰਗਾਵੇ, ਚਾਈਨਾ ਤੋਂ ਨਹੀਂ, ਰਸ਼ੀਆ ਤੋਂ। ਰਸ਼ੀਆ ਤੋਂ ਅਸਲੀ ਅ- ਅਸਲਾ ਆਉਂਦਾ। ਲਾਇਸੈਂਸ ਨਹੀਂ ਅਸੀਂ ਲੈਣੇ। ਅਸੀਂ ਕਿਸੇ ਡੀਸੀ ਦੇ ਦਫ਼ਤਰ ਨਹੀਂ ਜਾਣਾ ਫਾਈਲ ਚੱਕ ਕੇ ਵੀ ਫਾਈਲ ਚੱਕੀ ਆ ਜੀ, ਅਸੀਂ ਤਾਂ ਅਸੀਂ ਅ, ਉਹਦੇ ਚੈਨ ਕਰਾਉਣੇ ਆ ਡੀਸੀ ਦੇ। ਡੀਸੀ ਦੀ ਮਾਂ ਦਾ ਪੁੱਤਾ ਹੈ, ਭੈਣ ਦੀ ਲੰਨ ਕਲੰਨਾਂ ਦੀ। ਮੋਦੀ ਕੌਣ ਹੁੰਦਾ? ਮੋਦੀ ਸਾਡੀ ਪਰਮਿਸ਼ਨ ਲਊਗਾ। ਪੰਜਾਬ 'ਚ ਕੋਈ ਕੋਈ ਨਹਿਰ, ਕੋਈ ਕੋਈ ਪੁਲ, ਕੋਈ ਬ੍ਰਿਜ, ਕੋਈ ਕੁਛ ਬਣਾਉਣਾ, ਕੁਛ ਵੀ ਬਣਾਉਣਾ, ਤਿੰਨ ਚਾਰ ਕਮੇਟੀਆਂ ਹੈਗੀਆਂ। ਅੱਗੇ ਵੀ ਕਿਹਾ ਕਿਹਾ ਬਹੁਤ ਵਾਰੀ, ਅਕਾਲ ਤਖਤ ਸਾਹਿਬ ਤੋਂ ਪਰਮਿਸ਼ਨ ਆਊਗੀ, ਪੈਸਾ ਉਹ ਉਹ ਆਪਣੇ ਪਰਮਿਸ਼ਨ ਲਊਗਾ, ਮੋਦੀ ਪਰਮਿਸ਼ਨ ਲਊਗਾ। ਕਿੰਨਾ ਪੈਸਾ ਲੱਗਣਾ ਉੱਤੇ ਤੇ ਕਿੰਨੇ ਬੰਦੇ ਕੰਮ ਕਰਨਗੇ ਪੰਜਾਬ ਦੇ ਉੱਥੇ, ਤੇ ਕਿੰਨੇ ਬਾਂਕੇ ਬਿਹਾਰੀ ਕਰਨਗੇ, ਕਿੰਨੇ ਯੂਪੀ ਦੇ ਉੱਥੇ ਕ- ਕਰਿੰਦੇ ਕੰਮ ਕਰਨਗੇ। ਸਾਰੇ ਅਸੀਂ ਆਪਦੇ ਮੁੰਡੇ ਲਾਉਣੇ ਆ। ਭੈਣ ਦੀ ਲੰਨ ਤੁਹਾਡੀ, ਹੈਂ, ਭੈਣ ਚੋਦ ਕੁੱਤੇ ਕਲੰਨ, ਇਹਦਾ ਬੰਬ ਧਮਾਕੇ ਹੋਣਗੇ ਫਿਰ। ਪਰਮਿਸ਼ਨ ਲੈਣੀ, ਕਿਹੜੀ ਪਰਮਿਸ਼ਨ? ਮੋਦੀ ਨੂੰ ਕਹਾ ਸਾਡੀ ਪਰਮਿਸ਼ਨ ਦੇ ਨਾਲ ਸਾਹ ਲਿਆ ਕਰ ਤੂੰ, ਲੈ ਸਾਹ ਬੰਦ ਕਰਾ ਦੇਣਾ ਤੇ ਭੈਣ ਦੇ ਲੌੜ ਦੇ ਕਲੰਨ ਦੇ। ਫੁੱਦੂ ਆਦਮੀ ਪਤਾ ਕਿੱਥੋਂ ਆ ਗਏ ਆ। ਅਸਲੇ ਦੇ ਲਾਇਸੈਂਸ ਅਸੀਂ ਹੁਣ ਲੈ- ਲੈਣ ਜਾਣਾ। ਅਸਲੇ ਦੇ ਲਾਇਸੈਂਸ ਤਾਂ ਅਸੀਂ ਅਮਰੀਕਾ 'ਚ ਨਹੀਂ ਲੈਂਦੇ, ਮਾਂ ਦੀ ਮਾਰੀ ਬੁੱਧੀ ਅਮਰੀਕਾ ਦੀ। ਅਸੀਂ ਅਮਰੀਕਾ 'ਚ ਐਂਟਰ ਕਰਦੇ ਹਾਂ ਬਗੈਰ ਪਾਸਪੋਰਟ ਤੋਂ, ਵੀਜ਼ੇ ਦੀ ਵੀ ਨਹੀਂ ਲੋੜ ਹੈਗੀ ਜੱਟ ਨੂੰ। ਹੈਂ, ਭੈਣ ਦੀ ਲੰਨ ਤੁਹਾਡੇ ਕਲੰਨਾਂ ਦੀ। ਅਸੀਂ ਪਾਕਿਸਤਾਨ ਜਾਣਾ ਹੋਵੇ, ਅਸੀਂ ਪਾਸਪੋਰਟ ਤੋਂ ਬਗੈਰ ਜਾਵਾਂਗੇ ਕਿਸੇ ਮਰਜ਼ੀ ਮੁਲਕ 'ਚ। ਅਮਰੀਕਾ 'ਚ ਅਸੀਂ ਪਾਸਪੋਰਟ ਤੋਂ ਬਗੈਰ ਆਉਂਦੇ ਹਾਂ। ਇਹਨਾਂ ਦੀ ਕਿਹੜੀ ਮਜਾਲ ਆ? ਅਮਰੀਕਨ ਇਮੀਗ੍ਰੇਸ਼ਨ ਜ਼ਿਆਦਾ ਜ਼ਿਆਦਾ ਚੰਮ ਲਿਆ ਇਹ ਮਾਦਰ ਚੋਦ। ਭੈਣ ਇਹ ਲੰਨ ਮਾਰੀ ਵਿੱਚ ਐ ਮੋਦੀ ਕੁੱਤਾ, ਮੋਦੀ ਮੋਟੀ ਮੋਤੀ ਕੁੱਤੇ ਦਾ ਨਾਮ ਹੁੰਦਾ ਮੋਦੀ। ਸਾਲੇ ਫੁੱਦੂ ਸਮਝਿਆ ਹੋਇਆ। ਐਜੂਕੇਸ਼ਨ ਉਹਦੀ ਚੈੱਕ ਕਰੋ। ਛਿਆਲੀ ਪ੍ਰੈਜ਼ੀਡੈਂਟਸ ਆਏ ਆ ਅਮਰੀਕਾ 'ਚ, ਉਹਨਾਂ ਸਾਰਿਆਂ ਦੀ ਐਜੂਕੇਸ਼ਨ ਚੈੱਕ ਕਰੋ ਤਾਂ ਮੇਰੀ ਐਜੂਕੇਸ਼ਨ ਚੈੱਕ ਕਰੋ, ਫਿਰ ਪਤਾ ਲੱਗੂ ਕੌਣ ਜ਼ਿਆਦਾ ਪੜ੍ਹਿਆ ਲਿਖਿਆ। ਸਾਲੇ ਕਲਾਨਾ ਕੱਟਿਆ ਮਾਦਰ ਚੋਦ।